ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ ਸਾਰਿਆਂ ਨੂੰ। ਮਿੱਤਰੋ ਪਿਆਰਿਓ, ਕੁਛ ਇੱਕ ਚੀਜ਼ਾਂ ਹੁੰਦੀਆਂ ਨੇ ਯਾਰ ਜਿਹੜੀਆਂ ਤੁਹਾਨੂੰ ਬਹੁਤ ਸਕੂਨ ਦਿੰਦੀਆਂ ਨੇ ਔਰ ਤੁਹਾਡੀ ਰੂਹ ਨੂੰ ਖੁਸ਼ ਕਰਦੀਆਂ ਨੇ। ਨਾਲ ਨਾਲ ਵੀਡੀਓ ਚੱਲ ਰਹੀ, ਤੁਸੀਂ ਦੇਖ ਰਹੇ ਹੋ ਮੀਰਾ। ਬਹੁਤ ਦੁਨੀਆ ਹੁਣ ਵਾਕਫ ਹੈ ਇਸ ਕੁੜੀ ਤੋਂ। ਆਰਨੇਟ, ਸਲੂਟ ਆ ਭਰਾ ਤੈਨੂੰ ਛੋਟੇ ਵੀਰ, ਦਿਲੋਂ ਸਲੂਟ ਆ। ਕਈ ਲੋਕੀ ਇਹ ਵੀ ਕਹਿੰਦੇ ਨੇ ਕਿ ਆਪਣੇ ਆਪ ਨੂੰ ਅੱਗੇ ਲਿਆਉਣ ਵਾਸਤੇ ਆਰਨੇਟ ਇਸ ਕੁੜੀ ਨੂੰ ਸਟੇਜਾਂ ਤੇ ਲੈ ਕੇ ਜਾਂਦਾ ਜਾਂ ਇਹਦੇ ਬਾਰੇ ਗੱਲ ਕਰਦਾ ਜਾਂ ਗਾਣੇ ਵਿੱਚ ਲਿਆ। ਇਹ ਤੇ ਉਹ ਲੋਕ ਕਹਿੰਦੇ ਨੇ ਜਿਹੜੇ ਨਜ਼ਲਾਂ ਹੀ ਝਾੜਦੇ ਰਹਿੰਦੇ ਨੇ ਹਰ ਵੇਲੇ, ਕਿਉਂਕਿ ਆਰਨੇਟ ਆਲਰੇਡੀ ਵੱਡਾ ਸਟਾਰ ਆ, ਉਹਨੂੰ ਸਹਾਰੇ ਦੀ ਲੋੜ ਨਹੀਂ ਆ ਹੁਣ। ਇਹ ਕੁੜੀ ਉਹਦੇ ਪਿੰਡ ਦੀ ਆ, ਭੈਣ ਹੀ ਬਣਾਈ ਹੋਈ ਆ ਤੇ ਇਸ ਕੁੜੀ ਦੇ ਵਿੱਚ ਰੱਬ ਵਸਦਾ ਐਕਚੁਅਲੀ। ਇਹ ਹੁੰਦੇ ਨੇ ਅਸਲ ਫਕੀਰ ਲੋਕ। ਇਹ ਕੁੜੀ ਜਦੋਂ ਵੀ ਮੈਂ ਵੀਡੀਓ ਦੇਖਦਾ ਤੇ ਮੈਨੂੰ ਬੜਾ ਹੀ ਸਕੂਨ ਆਉਂਦਾ। ਮੈਂ ਬਹੁਤ ਦਿਨਾਂ ਦੀ ਗੱਲ ਕਰਨੀ ਚਾਹੁੰਦਾ ਸੀਗਾ, ਬਸ ਸਮਾਂ ਨਹੀਂ ਲੱਗਿਆ ਕਹਿ ਲਓ ਤੇ ਗੱਲ ਕਰ ਨਹੀਂ ਪਾਇਆ। ਤੇ ਅੱਜ ਮੈਂ ਸੋਚਿਆ ਯਾਰ ਗੱਲ ਕੀਤੀ ਜਾਵੇ ਇਸ ਕੁੜੀ ਬਾਰੇ। ਇਹ ਕੁੜੀ ਬਹੁਤ ਹੀ ਕਿਊਟ ਆ, ਬਹੁਤ ਹੀ ਕਿਊਟ ਆ ਔਰ ਰੱਬ ਨਾਲ ਧੁਰ ਇਹਦੀਆਂ ਗੱਲਾਂ ਬਾਤਾਂ ਨੇ ਤੇ ਨੋ ਡਾਊਟ ਕਿ ਇਹਨਾਂ ਦੀਆਂ ਦੁਆਵਾਂ ਲੱਗੀਆਂ ਨੇ ਆਰਨੇਟ ਨੂੰ। ਤੇ ਉਹ ਕੋਈ ਫਾਰਮੈਲਿਟੀ ਨਹੀਂ ਕਰਦਾ, ਪਤਾ ਲੱਗ ਜਾਂਦਾ ਫਾਰਮੈਲਿਟੀ ਕਰਨ ਵਾਲੇ ਲੋਕਾਂ ਦਾ ਵੀ, ਸਪੈਸ਼ਲੀ ਮੈਨੂੰ ਤੇ ਪਤਾ ਲੱਗ ਜਾਂਦਾ, ਤੁਹਾਡਾ ਪਤਾ ਨਹੀਂ। ਤੇ ਆਰਨੇਟ ਦਿਲੋਂ ਕਰ ਰਿਹਾ ਜੋ ਵੀ ਕਰ ਰਿਹਾ। ਇਸ ਤੋਂ ਪਹਿਲਾਂ ਕਿ ਹੋਰ ਗੱਲਬਾਤ ਕਰੀਏ ਜਾਂ ਇੱਕ ਦੋ ਵੀਡੀਓ ਤੁਹਾਨੂੰ ਦਿਖਾਉਣਾ, ਕਿਉਂਕਿ ਕੁੜੀ ਗਾਣੇ ਵਿੱਚ ਵੀ ਇੱਕ ਆ ਗਈ ਆ। ਆ ਜਿਹੜਾ ਗਾਣਾ ਚੱਲ ਰਿਹਾ ਨਾਲ ਨਾਲ ਜਿਹੜੀ ਵੀਡੀਓ ਚੱਲ ਰਹੀ, ਤੁਸੀਂ ਇੱਕ ਚੀਜ਼ ਨੋਟ ਕਰਿਓ ਕਿ ਉਹਨਾਂ ਨੇ ਕੁੜੀ ਨੂੰ ਨਹੀਂ ਕਿਹਾ ਕਿ ਤੂੰ ਆਹ ਆਹ ਸਟੈਪ ਕਰਨੇ, ਆਰਨੇਟ ਆਪ ਉਸ ਕੁੜੀ ਵਾਲੇ ਸਟੈਪ ਕਰ ਰਿਹਾ। ਆਰਨੇਟ ਤੁਸੀਂ ਦੇਖੋ, ਬਹੁਤ ਹੀ ਵੀਡੀਓ ਨੇ, ਜੇ ਸਾਰੀਆਂ ਵੀਡੀਓ ਦਿਖਾਈਏ ਵੀਡੀਓ ਬਹੁਤ ਲੰਬੀ ਹੋ ਜਾਣੀ। ਤੁਸੀਂ ਆਰਨੇਟ ਦੇ ਪੇਜ ਤੇ ਜਾ ਕੇ ਜਾਂ YouTube ਤੇ Instagram ਤੇ ਕਿਸੇ ਵੀ ਜਗ੍ਹਾ ਤੁਸੀਂ ਮਾੜਾ ਜਿਹਾ ਆਰਨੇਟ ਮੀਰਾ ਲਿਖੋਗੇ ਤਾਂ ਬੜਾ ਹੀ ਕੁਛ ਆ ਜਾਏਗਾ। ਤੇ ਦੇਖੋ ਆਰਨੇਟ ਨੇ ਉਹਦੇ ਵਾਲੇ ਕੁੜੀ ਵਾਲੇ ਐਕਸ਼ਨ ਆਪ ਕਰ ਰਿਹਾ, ਕਿਉਂਕਿ ਕੁੜੀ ਨੂੰ ਨਹੀਂ ਉਹਨਾਂ ਨੇ ਫੋਰਸ ਕੀਤਾ ਕਿ ਤੂੰ ਇੱਦਾਂ ਕਰ ਇੱਦਾਂ ਕਰ। ਇਹ ਮੈਨੂੰ ਬੜੀ ਚੰਗੀ ਲੱਗੀ ਗੱਲ ਇਹ। ਇਸ ਤੋਂ ਪਹਿਲਾਂ ਗੱਲ ਹੋਰ ਕਰੀਏ, ਤੁਹਾਨੂੰ ਇੱਕ ਵੀਡੀਓ ਦਿਖਾਉਣੀ ਬਹੁਤ ਜ਼ਰੂਰੀ ਹੈ ਜਿਹੜੀ ਆਰਨੇਟ ਨੇ ਦਿਲ ਦੀ ਗੱਲ ਕੀਤੀ ਹੈ ਕਿ ਇਸ ਕੁੜੀ ਨਾਲ ਕਿਵੇਂ ਕਨੈਕਸ਼ਨ ਆ ਤੇ ਆਰਨੇਟ ਇਸ ਗੱਲ ਨੂੰ ਮੰਨਦਾ ਆ ਕਿ ਇਸ ਕੁੜੀ ਨੇ ਦੁਆਵਾਂ ਕੀਤੀਆਂ ਸਨ ਕਿ ਆਰਨੇਟ ਇਹ ਸੱਚੀ ਦੀ ਜਿਹੜੀ ਨਾ ਇੱਕ ਰੱਬ ਨਾਲ ਮਿਲੀ ਹੋਈ ਰੂਹ ਹੁੰਦੀ ਆ, ਹੈ ਨਾ, ਰੱਬ ਨਾਲ ਸਿੱਧੀਆਂ ਗੱਲਾਂ, ਜਿਹੜੇ ਵਾਕਈ ਫਕੀਰ ਲੋਕ ਹੁੰਦੇ ਨੇ ਉਹ ਇਹ ਹੁੰਦੇ ਨੇ, ਨਾ ਕਿ ਅੱਜ ਕੱਲ੍ਹ ਜਿਹੜੇ ਢੋਂਗੀ ਹੁੰਦੇ ਨੇ, ਜਿਹੜੇ ਮਾਲਾ ਸ਼ਾਲਾ ਪਾ ਕੇ ਬੈਠੇ ਨੇ ਤੇ ਘਰੋਂ ਬੇਘਰ ਹੋ ਕੇ ਬੈਠੇ ਨੇ, ਉਹ ਲੋਕ ਨਹੀਂ, ਇਹ ਹੁੰਦੇ ਨੇ ਐਕਚੁਅਲੀ ਫਕੀਰ।
تے ایہہ گل بات سناؤنے، ਕੁੜੀ ਨੇ ਕਿਹਾ ਸੀਗਾ ਕਿ ਤੂੰ ਇੱਕ ਦਿਨ ਵੱਡਾ ਸਟਾਰ ਬਣੇਗਾ, ਤੇਰੇ ਕੋਲ ਮੋਟਰਾਂ ਕਾਰਾਂ ਹੋਣਗੀਆਂ। ਉਹ ਸਾਰਾ ਹੀ ਕੁਝ ਮਿਲਿਆ ਆਰਨੇਟ ਨੂੰ। ਬੇਸ਼ੱਕ ਜਿੱਦਾਂ ਮਰਜ਼ੀ ਮਿਲਿਆ ਹੋਵੇ, ਪਰ ਆਰਨੇਟ ਨੇ ਇਸ ਕੁੜੀ ਦਾ ਜ਼ਿਕਰ ਕਰਕੇ ਸਟੇਜਾਂ ਤੇ ਲਿਜਾ ਕੇ, ਬਹੁਤ ਜਗ੍ਹਾ ਨਾਲ ਬਿਠਾ ਕੇ, ਨਾਲ ਖਲੋ ਕੇ, ਨਾਲ ਭੰਗੜੇ ਸ਼ੰਗੜੇ ਪਾ ਕੇ ਇਹ ਗੱਲਾਂ ਕਹੀਆਂ ਨੇ। ਮੈਨੂੰ ਪਰਸਨਲੀ ਬੜਾ ਚੰਗਾ ਲੱਗਾ। ਮੈਂ ਆਰਨੇਟ ਨੂੰ ਬਹੁਤਾ ਤੇ ਨਹੀਂ ਸੁਣਿਆ, ਮੈਂ ਐਵੇਂ ਹੀ ਕਹਿ ਦੇਵਾਂ, ਪਰ ਜਦੋਂ ਕਿਤੇ ਅਚਾਨਕ ਗਾਣਾ ਗੁਣਾ ਸਾਹਮਣੇ ਆ ਜਾਂਦਾ, ਮੈਨੂੰ ਚੰਗਾ ਲੱਗਦਾ ਗਾਣਾ ਇਹਦਾ। ਸੁਰ 'ਚ ਵੀ ਆ ਮੁੰਡਾ, ਸੁਰੀਲਾ ਵੀ ਹੈ। ਤੇ ਉਸ ਤੋਂ ਵੀ ਜ਼ਰੂਰੀ ਜਿਹੜੀ ਗੱਲ ਹੁੰਦੀ ਹੈ ਇਨਸਾਨੀਅਤ, ਚੰਗਾ ਇਨਸਾਨ ਹੋਣਾ ਬਹੁਤ ਜ਼ਰੂਰੀ ਹੈ। ਤੇ ਗਾਈ ਤਾਂ ਅੱਜ ਕੱਲ੍ਹ ਸਾਰੇ ਜਾਂਦੇ ਨੇ, ਪਰ ਚੰਗੇ ਇਨਸਾਨ ਹੋਣਾ ਬਹੁਤ ਜ਼ਰੂਰੀ। ਮੈਂ ਆਰਨੇਟ ਦੇ ਵਿੱਚ ਇਹ ਕੁਛ ਗੱਲਾਂ ਦੇਖੀਆਂ ਨੇ ਤੇ ਮੈਨੂੰ ਚੰਗਾ ਲੱਗਾ, ਤਦੇ ਹੀ ਦਿਲ ਕੀਤਾ ਕਿ ਅੱਜ ਥੋੜ੍ਹੀ ਜਿਹੀ ਗੱਲਬਾਤ ਕਰੀਏ। ਤੁਹਾਨੂੰ ਇਹ ਕੁੜੀ ਦੇ ਥੋੜ੍ਹੇ ਸਟੈਪ ਵੀ ਦਿਖਾਉਣਾ, ਬੜੇ ਪਿਆਰੇ ਪਿਆਰੇ ਸਟੈਪ ਨੇ ਇਸ ਦੇ ਭੰਗੜੇ ਦੇ ਵਿੱਚ। ਮੈਂ ਜਦੋਂ ਵੀ ਇਸ ਕੁੜੀ ਦੀ ਵੀਡੀਓ ਸਾਹਮਣੇ ਆਉਂਦੀ ਤਾਂ ਯਕੀਨ ਮੰਨਿਓ ਸਕੂਨ ਬੜਾ ਮਿਲਦਾ, ਸਾਰਾ ਕੁਝ ਭੁੱਲ ਕੇ ਮੈਂ ਫਿਰ ਪੰਜ ਸੱਤ ਵੀਡੀਓ ਜ਼ਰੂਰ ਦੇਖਦਾ ਹੁੰਦਾ ਇਹਨਾਂ ਦੀਆਂ। ਆ ਸੁਣਾਉਂਦੇ ਉਹ ਗੱਲਬਾਤ ਜਿਹੜੀ ਆਰਨੇਟ ਨੇ ਕੀਤੀ ਪਹਿਲਾਂ।
ਉਹ ਅੱਜ ਮੇਰੇ ਨਾਲ ਮੇਰੇ ਸ਼ੋਅ ਤੇ ਆਈ। ਆ ਜਾ ਵੀਰ, ਉਧਰ ਹੈਲੋ ਹਾਈ ਕਰ ਦੇ ਸਰ ਨੂੰ, ਉਧਰ ਕਰ ਦੇ, ਉਧਰ ਉਧਰ ਹੱਥ ਖੜਾ ਕਰ ਦੇ ਸਰ ਨੂੰ, ਹੱਥ ਖੜਾ ਕਰ ਦੇ। ਬਹੁਤ ਬਹੁਤ thank you. Okay. ਅਸਲ 'ਚ ਨਾ ਇਹ ਉਹ ਫੱਕਰ ਲੋਕ ਹੁੰਦੇ ਆ ਜਿਨ੍ਹਾਂ ਦੀਆਂ ਰੱਬ ਨਾਲ ਤਾਰਾਂ ਬਿਲਕੁਲ ਸਿੱਧੀਆਂ ਹੁੰਦੀਆਂ। ਹਲੇ ਅਸੀਂ ਜਦੋਂ ਕੋਈ ਅਰਦਾਸ ਬੇਨਤੀ ਕਰਦੇ ਹਾਂ, ਸਾਡੇ ਵਾਲੀ ਫਾਈਲ ਤਾਂ ਫਿਰ ਵੀ ਹਲੇ ਹੋਲਡ ਤੇ ਰੱਖ ਦਿੰਦਾ, ਪਰ ਇਹਨਾਂ ਦੀ ਸਭ ਤੋਂ ਪਹਿਲਾਂ ਚੱਕੀ ਜਾਂਦੀ ਹੈ ਫਾਈਲ। ਸੋ ਇਹ ਰੱਬ ਰੂਪੀ ਬੰਦੇ ਹੁੰਦੇ ਆ। ਤੇ ਮੈਂ ਜਦੋਂ ਮੇਰੇ ਪਿੰਡ ਤੋਂ ਆਪਣਾ ਗਾਉਣ ਦੀ ਸ਼ੁਰੂਆਤ ਕੀਤੀ ਸੀ, ਉਦੋਂ ਮੈਨੂੰ ਇਹ ਲੱਗਦਾ ਹੁੰਦਾ ਸੀਗਾ ਵੀ ਸ਼ਾਇਦ ਆਪਣਾ ਇੱਕ ਸ਼ੌਂਕ ਹੀ ਪੂਰਾ ਕਰਨਾ। ਤੇ ਇਹ ਮੈਨੂੰ ਸੱਚੀ 'ਚ ਇਹ ਗੱਲਾਂ ਕਹਿੰਦੀ ਹੁੰਦੀ ਸੀ ਵੀ ਤੂੰ ਬਹੁਤ ਵੱਡਾ ਸਟਾਰ ਬਣੇਗਾ, ਵੱਡੀਆਂ ਵੱਡੀਆਂ ਗੱਡੀਆਂ ਹੋਣਗੀਆਂ ਤੇਰੇ ਕੋਲੇ। ਸੋ ਅੱਜ ਇਹ ਗੱਲਾਂ, ਇਹ ਮਤਲਬ ਮੀਰਾ ਦੇ ਬੋਲਾਂ ਨੂੰ ਭਾਗ ਲੱਗਿਆ। ਸੋ ਸੱਚੇ ਮੇਰੇ ਲਈ ਰੱਬ ਰੂਪੀ ਹੈ ਹਮੇਸ਼ਾ ਹੀ। ਸੋ ਬਹੁਤ ਬਹੁਤ thank you. ਤੇ ਮੀਰਾ ਦੇ ਆਸ਼ੀਰਵਾਦ ਕਰਕੇ ਸ਼ਾਇਦ ਮੈਂ ਤੁਹਾਡੇ ਸਾਹਮਣੇ ਆਇਆ ਤੇ ਹੁਣ ਮੀਰਾ ਤੁਹਾਡੇ ਸਾਹਮਣੇ ਆਪਣੇ ਆਪ, ਇਹ ਪ੍ਰਮਾਤਮਾ ਨੇ ਸਾਰਾ ਕਨਸੈਪਟ ਲਿਖਿਆ ਹੁੰਦਾ ਵੀ ਕਿਹਨੇ ਕਦੋਂ ਅੱਗੇ ਲੈ ਕੇ ਆਉਣਾ, ਹਨਾ। ਸੋ ਬਹੁਤ ਬਹੁਤ thank you, ਤੁਸੀਂ ਮੀਰਾ ਨੂੰ ਵੀ ਇੰਨਾ ਪਿਆਰ ਕਰਦੇ ਹੋ। ਸੋ ਬਹੁਤ ਬਹੁਤ thank you. ਠੀਕ ਹੈ ਜੀ, ਓਕੇ, ਨੱਚਣਾ ਪੱਕਾ? ਲੈ ਫਿਰ ਆ ਜਾ, ਵਾਹ।
ਆਰਨੇਟ।
ਵਾਹ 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 ਵਾਹ, ਕਿਆ ਬਾਤ ਹੈ। ਤੁਹਾਨੂੰ ਹੁਣ ਇਹਦਾ ਕੁੜੀ ਦਾ ਨਾ ਜਿਹੜਾ ਗਾਣੇ ਵਾਲਾ ਵੀ ਫਿਰ ਜਿਹੜਾ ਅਫੀਸ਼ੀਅਲੀ Song ਦੇ ਵਿੱਚ ਆਈ ਹੈ ਕੁੜੀ, ਉਹ ਵੀ ਤੁਹਾਨੂੰ ਸੁਣਾ ਦੇਣਾ ਮਾੜਾ ਜਿਹਾ। ਪਰ ਉਸ ਤੋਂ ਪਹਿਲਾਂ ਇੱਕ ਹੋਰ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ। ਉਹਦੀ ਮੈਂ ਆਡੀਓ ਆਫ ਕੀਤੀ ਹੈ ਕਿਉਂਕਿ ਕਾਪੀਰਾਈਟ ਦਾ ਚੱਕਰ ਜਿਹਾ ਹੁੰਦਾ, ਪਰ ਤੁਹਾਨੂੰ ਆਡੀਓ ਦਿਖਾਉਣਾ ਇੱਕ ਸਿਰਫ ਨਾਲ ਹੀ ਨਹੀਂ ਲਈ ਫਿਰਦਾ, ਜਾਂ ਉਸ ਕੁੜੀ ਦਾ ਘਰ ਵੀ ਬਣਾਇਆ ਬਹੁਤ ਸੋਹਣਾ, ਹੁਣ ਦਰਵਾਜ਼ੇ ਤਾਕੀਆਂ ਲੱਗ ਰਹੇ ਨੇ ਤੇ ਫਰਨੀਚਰ ਸਾਰਾ ਕੁਝ ਉਸ ਕੁੜੀ ਦੇ ਘਰ ਵਿੱਚ ਪਾਇਆ। ਔਰ ਕੁੜੀ ਦਾ ਮਾਂ ਪਿਓ ਸਾਰਾ ਪਰਿਵਾਰ ਗਰੀਬ ਜਿਹਾ ਬਹੁਤ ਪਰਿਵਾਰ ਆ, ਤੇ ਬੰਦਾ ਉਹੀ ਹੈ ਜਿਹੜਾ ਗਰੀਬਾਂ ਦੇ ਬਾਂਹ ਫੜੇ। ਅਮੀਰਾਂ ਨੂੰ ਤਾਂ ਸਲੂਟਾਂ ਸਾਰੇ ਕਰੀ ਜਾਂਦੇ ਨੇ, ਚੜ੍ਹਦੇ ਸੂਰਜ ਨੂੰ ਸਾਰੇ ਸਲਾਮਾਂ ਕਰਦੇ ਨੇ। ਸੱਚੀ ਇਨਸਾਨ ਉਹੀ ਆ ਜਿਹੜਾ ਕਿਸੇ ਗਰੀਬ ਦੀ ਬਾਂਹ ਫੜੇ, ਉਹਦੀ ਮਦਦ ਕਰੇ। ਤੇ ਇਸ ਕੁੜੀ ਦਾ ਘਰ ਵੀ ਬਣਾਇਆ, ਫਰਨੀਚਰ ਫਰਨੂਚਰ ਸਾਰਾ ਕੁਝ ਮੈਂ ਤੁਹਾਨੂੰ ਨਾਲੋਂ ਨਾਲ ਲਾ ਹੀ ਦਿੰਦਾ ਵੀਡੀਓ, ਆਡੀਓ ਬੰਦ, ਆਪਾਂ ਗੱਲ ਵੀ ਕਰਦੇ ਰਹਾਂਗੇ।
ਤੇਰਾ ਵਿਆਹ ਕਰ ਦਾਂਗੇ।
ਆਹ ਦੇਖਿਓ, ਇਹ ਦੇਖੋ ਪਿਆਰ, ਕਿਆ ਬਾਤ ਹੈ। ਇਹੀ ਬਸ ਜਿਹੜੀ ਚੀਜ਼ ਆ ਨਾ, ਇਹ ਚੀਜ਼ ਝੰਜੋੜ ਕੇ ਰੱਖਦੀ ਆ। ਮੈਨੂੰ ਬਹੁਤ ਖੁਸ਼ੀ ਮਿਲਦੀ ਆ ਤੁਹਾਡਾ ਇਹ ਸਾਰਾ ਕੁਝ ਦੇਖ ਕੇ। ਦੇਖੋ ਫਰਨੀਚਰ ਸਾਰਾ ਆ ਗਿਆ ਟਰਾਲੀ ਭਰ ਕੇ, ਉਹ ਘਰ ਵੀ ਬਣਾਇਆ, ਪਲੱਸ ਹੁਣ ਦਰਵਾਜ਼ੇ ਤੱਕ ਹੀ ਇਸ ਵੇਲੇ ਲੱਗ ਰਹੇ ਨੇ ਸ਼ਾਇਦ। ਤੇ ਮੰਮੀ ਡੈਡੀ ਦੇ ਨਾਲ ਦੀ ਮੈਂ ਗੱਲਬਾਤ ਵੀ ਸੁਣੀ, ਕੁੜੀ ਦਾ ਇੱਕ ਇੰਟਰਵਿਊ ਸੀਗਾ। ਤੇ ਮੈਂ ਤੇ ਮੇਰੇ ਮਿਸਿਜ ਅਸੀਂ ਬਹੁਤ ਦੇਖਦੇ ਇਹਨਾਂ ਦੀਆਂ ਵੀਡੀਓ ਇਸ ਕੁੜੀ ਦੀਆਂ, ਹੈ ਨਾ। ਤੇ ਸੱਚੀ ਸੱਚੀ ਰੱਬ ਰੂਹ ਨੇ ਇਹ, ਸੱਚੀ ਮੁੱਚੀ ਦੀ ਰੱਬ ਰੂਹ। ਤੇ ਇਹਨਾਂ ਦੀਆਂ ਦੁਆਵਾਂ ਲੱਗਦੀਆਂ ਨੇ, ਤੇ ਆਰਨੇਟ ਨੂੰ ਦੁਆਵਾਂ ਲੱਗੀਆਂ ਨੇ। ਤੁਹਾਨੂੰ ਮੈਂ ਦਿਖਾਉਣਾ ਹੁਣ ਇਹ ਜਿਹੜਾ ਅਫੀਸ਼ੀਅਲੀ Song ਆਇਆ ਨਾ ਇਹਨਾਂ ਦਾ, ਆਇਆ ਸ਼ਾਇਦ ਆ ਗਿਆ ਮੇਰਾ ਖਿਆਲ ਹੈ, ਤੁਹਾਨੂੰ ਸੁਣਾਉਂਦਾ ਉਹ।
ਵਾਹ ਵਾਹ, ਕੀ ਬਾਤ ਹੈ। ਮੈਂ ਨਾ ਇਸ ਕਰਕੇ ਗੱਲ ਕੀਤੀ ਅੱਜ, ਮੇਰਾ ਵੈਸੇ ਹੀ ਦਿਲ ਕੀਤਾ, ਇਹ ਕੋਈ ਖਬਰ ਨਹੀਂ ਗੀ, ਇਹ ਕੋਈ ਇਹ ਨਹੀਂ ਕਿ ਮਤਲਬ ਕੋਈ ਬਹੁਤ ਖਬਰ ਦੇ ਤੌਰ ਤੇ ਇਹਨੂੰ ਆਪਾਂ ਲਿਆ ਆ, ਨਿਊਜ਼ ਦੇ ਤੌਰ ਤੇ ਲਿਆ ਆ ਜਾਂ ਵਿਊ ਲੈਣ ਵਾਸਤੇ। ਟੂ ਬੀ ਓਨੈਸਟ ਦਿਲ ਕੀਤਾ, ਇੱਥੋਂ ਦਿਲ ਕਰਦਾ ਸੀਗਾ ਕਿ ਯਾਰ ਗੱਲਬਾਤ ਕੀਤੀ ਜਾਵੇ ਇਸ ਕੁੜੀ ਬਾਰੇ। ਤੇ ਕੁੜੀ ਬਹੁਤ ਹੀ ਗਰੀਬ ਘਰ ਦੀ ਹੈ ਕੁੜੀ, ਤੁਸੀਂ ਇੰਟਰਵਿਊ ਵੀ ਸੁਣਿਆ ਹੋਣਾ, ਤੇ ਮੈਨੂੰ ਪਰਸਨਲੀ ਬਹੁਤ ਚੰਗਾ ਲੱਗਾ, ਇਸ ਕਰਕੇ ਮੈਂ ਅੱਜ ਗੱਲ ਕੀਤੀ। ਆਰਨੇਟ ਨੂੰ ਮੈਂ ਇੱਕ ਵਾਰੀ ਫੇਰ ਸਲੂਟ ਕਰਦਾ। ਛੋਟੇ ਵੀਰ, ਮਨ ਜਿੱਤ ਲਿਆ ਸੱਚੀ ਤੂੰ ਮੇਰਾ। ਮੈਂ ਸੁਣਦਾ ਵੀ ਹਾਂ ਤੁਹਾਨੂੰ, ਇਹ ਨਹੀਂ ਕਿ ਬਹੁਤ ਨਹੀਂ ਸੁਣਦਾ, ਪਰ ਜੇ ਮੈਂ ਕਹਾਂ ਬਹੁਤ ਵੱਡਾ ਫੈਨ ਆ ਜਾਂ ਮੈਂ ਇਹ ਬਹੁਤ ਲੱਭ ਲੱਭ ਕੇ ਸੁਣਦਾ, ਇੱਦਾਂ ਦੀ ਗੱਲ ਨਹੀਂ, ਪਰ ਫੈਨ ਹੋ ਗਿਆ ਹੁਣ ਮੈਂ। Now I'm big fan of you, Mister Arnett. ਖੁਸ਼ ਰਹੋ, ਮਾਲਕ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਬੇਟਾ ਮੀਰਾ, ਔਰ ਆਰਨੇਟ ਤੁਸੀਂ ਵੀ ਹਮੇਸ਼ਾ ਇੱਦਾਂ ਹੀ ਬੁਲੰਦੀਆਂ ਤੇ ਰਹੋ। ਸਤਿ ਸ਼੍ਰੀ ਅਕਾਲ।